ਅੱਗ ਲੱਗਣ ਦਾ ਕਾਰਨ ਕਿਉਂਕਿ ਜਿਹੜੇ ਸਾਡੇ ਕਿਸਾਨ ਵੀਰ ਤੇ ਇੱਕ ਦੋ ਟਰਾਲੀ 'ਚ ਪਏ ਸੀ, ਝੁੱਗੀਆਂ ਇੱਥੇ ਬਣਾਈ ਦੀਆਂ, ਇਹ ਨਹੀਂ ਪਤਾ ਲੱਗਿਆ ਵੀ ਅੱਗ ਦਾ ਕਾਰਨ ਕੀ ਹੋਇਆ। ਇੱਕ ਲੱਖ ਜਦ ਧੂੰਆਂ ਉੱਠਿਆ, ਕਿਉਂਕਿ ਸਟੇਜ ਚੱਲਦੀ ਹੈ ਤਿੰਨ ਵਜੇ ਤੱਕ, ਲੋਕੀ ਉੱਧਰ ਚਲੇ ਜਾਂਦੇ ਆ, ਜਿਹੜੇ ਰਾਤ ਨੂੰ ਡਿਊਟੀ ਵਾਲੇ ਉਹ ਪੈ ਜਾਂਦੇ ਆ ਇੱਥੇ।
ਹੂੰ ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਉਹਦੇ ਉਹਦਾ ਨੁਕਸਾਨ ਬਹੁਤ ਹੋ ਗਿਆ। ਕੁਛ ਤਾਂ ਕੱਪੜੇ ਵੀ ਇੱਥੇ ਪਏ ਸੀ ਲੋਕਾਂ ਦੇ, ਜਿਹੜੇ ਉਹਦੇ 'ਚ ਪੈਸੇ ਵੀ ਥੇ, ਸਮਾਨ ਸੀ ਸਾਡਾ ਤਾਂ ਤੁਹਾਡੇ ਸਾਹਮਣੇ ਦੇਖ ਲਓ, ਖਾਣ ਪੀਣ ਵਾਲਾ ਜਿੰਨਾ ਵੀ ਆਹ ਸਾਰਾ ਖਰਾਬ ਹੋ ਗਿਆ।
ਹੂੰ ਹੂੰ
ਇੱਕ ਟਰੈਕਟਰ ਟਰਾਲੀ, ਲੱਖ ਲੱਖਾਂ ਰੁਪਏ ਦਾ ਲੋਕਾਂ ਦਾ ਨੁਕਸਾਨ ਇਹਦੇ ਕਰਕੇ ਹੋਇਆ।
ਹੂੰ
ਇਹ ਹੁਣ ਤੱਕ ਸਮਝ ਨਹੀਂ ਆ ਰਹੀ ਸਾਨੂੰ ਵੀ ਅੱਗ ਲੱਗਣ ਦਾ ਕਾਰਨ ਕੀ ਹੈ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਤਾਂ ਕਿਆ ਕਹਿਣਾ ਚਾਹੁੰਦੇ ਹਾਂ, ਸਰਕਾਰ ਦੀ ਤਾਂ ਅੱਖਾਂ ਫੁੱਟੀ ਵੀਆਂ, ਕੋਈ ਉਹਨਾਂ ਨੇ ਇੰਤਜ਼ਾਮ ਨਹੀਂ ਸਾਡਾ ਹੁਣ ਤੱਕ ਕਾਸੇ ਦਾ ਕਰਿਆ। ਕਿੰਨੇ ਦਿਨ ਦੇ ਅਸੀਂ ਪਾਣੀ ਦੇ ਵੀ ਆਪ ਢੋ ਰਹੇ ਹਾਂ। ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਕੋਈ ਜ਼ਿੰਮੇਵਾਰੀ ਨਿਭਾਈ ਹੋਈ ਨਹੀਂ ਹੈ। ਨਾ ਉਹਨਾਂ ਨੇ ਬਿਜਲੀ ਦਾ ਸਾਨੂੰ ਕਿਹਾ ਤਾ ਜੀ ਅਸੀਂ ਟਰਾਂਸਫਾਰਮ ਰੱਖ ਕੇ ਦਿਆਂਗੇ ਇੱਥੇ ਹੀ ਤੁਹਾਨੂੰ, ਤੋਂ ਇਹ ਕਰਾਂਗੇ, ਕੋਈ ਉੱਥੇ ਇੰਤਜ਼ਾਮ ਉਹਨਾਂ ਨੇ ਕਰਕੇ ਨਹੀਂ ਦਿੱਤਾ ਸਾਡਾ।
ਹੂੰ ਜੇ ਹੁਣ ਸਰਕਾਰ ਕੋਈ ਇੰਤਜ਼ਾਮ ਪਾਣੀ ਪਾਣੀ ਦਾ ਤਾਂ ਜਾਂ ਨਹੀਂ ਕਰਦੀ, ਫਿਰ ਹੁਣ ਤੁਸੀਂ ਕੀ ਕਰੋਗੇ?
ਫਿਰ ਤਾਂ ਇਹੀ ਹੈ ਸਾਡਾ, ਫਿਰ ਰਾਜਪੁਰੇ ਜਾ ਕੇ ਜਿਹੜੀ ਚੱਲਦੀ ਹੈ ਟ੍ਰੈਫਿਕ ਮਾੜੀ ਮੋਟੀ ਉੱਥੇ ਬੈਠਾਂਗੇ, ਹੋਰ ਤਾਂ ਕੋਈ ਹੱਲ ਨਹੀਂ ਹੈ। ਕਿਉਂਕਿ ਅਸੀਂ ਲੋਕਾਂ ਦੀ ਪਰੇਸ਼ਾਨੀ ਕਰਕੇ ਹਲੇ ਟਾਲਿਆ ਹੋਇਆ। ਪਹਿਲਾਂ ਅਸੀਂ ਰੇਲ ਰੋਕਣੀ ਸੀ, ਇਹਨਾਂ ਨੇ ਸੋਲਾਂ ਤੱਕ ਟਾਈਮ ਲੱਤਾ ਵਾ, ਇਹਦੇ ਕਰਕੇ ਅਸੀਂ ਬੈਠੇ ਹਾਂ ਉੱਥੇ।
ਹੂੰ ਹੂੰ
ਅਗਰ ਇਹ ਨਹੀਂ ਹੋਊਗਾ, ਹੁਣ ਦੇਖੋ ਸਾਨੂੰ ਹੁਣ ਪਹਿਰਾ ਵੀ ਇਹ ਸਖਤ ਕਰਨਾ ਪੈਣਾ, ਕਿਉਂਕਿ ਦੁਪਹਿਰ ਦਾ ਟਾਈਮ ਹੈ, ਆਰਾਮ ਕਰਨ ਦਾ ਟਾਈਮ ਹੈ।
ਹੂੰ
ਇਹ ਨਹੀਂ ਸਾਨੂੰ ਸਮਝ ਆ ਰਹੀ ਵੀ ਅੱਗ ਕਿੱਕਣ ਲੱਗੀ ਹੈ, ਇਹਦਾ ਵੀ ਸਾਨੂੰ ਪਤਾ ਕਰਨਾ ਪੈਣਾ।
ਫਾਇਰ ਬ੍ਰਿਗੇਡ ਆ ਗਈ ਸੀ ਮੌਕੇ 'ਤੇ ਸਰ?
ਫਾਇਰ ਬ੍ਰਿਗੇਡ ਆ ਗਈ ਸੀ, ਆ ਗਈ ਸੀ, ਨੇੜੇ ਹੀ ਖੜ੍ਹੀ ਸੀ ਉੱਥੇ।
ਇਹ ਅਚਾਨਕ ਇੱਕੋ ਦਮ ਪਤਾ ਨਹੀਂ ਲੱਗਿਆ ਇਹ ਅੱਗ ਕਿੱਦਾਂ ਲੱਗੀ ਹੈ ਜੀ।
ਹੂੰ
ਤੁਰੰਤ ਜਦੋਂ ਅਸੀਂ ਦੇਖਿਆ, ਸਾਡੇ ਕੋਲ ਬੰਦੇ ਗਏ ਨੇ ਉੱਥੇ, ਕਹਿੰਦੇ ਯਾਰ ਅੱਗ ਲੱਗ ਗਈ ਆ, ਤਾਂ ਅਸੀਂ ਗੱਡੀ ਲੈ ਕੇ ਆਏ। ਆ ਕੇ ਜਦੀ ਮੌਕੇ 'ਤੇ ਹੀ ਅੱਗ ਨੂੰ ਅੱਗ 'ਤੇ ਕਾਬੂ ਕੀਤਾ। ਅੱਗ ਦੇ ਵਿੱਚ ਕਾਫੀ ਜ਼ਿਆਦਾ ਨ- ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਵੀ ਇੱਕ ਟਰਾਲੀ ਸੜ ਗਈ ਹੈ, ਟਰਾਲੀ ਦੇ ਟਾਇਰ ਵਗੈਰਾ ਸੜ ਗਏ ਨੇ ਅਤੇ ਬਾਕੀ ਦੋ ਤਿੰਨ ਇਹਨਾਂ ਦੇ ਤੰਬੂ ਸੀਗੇ, ਉਹ ਸੜ ਗਏ।
ਅਸੀਂ ਤਾਂ ਵੇਖੋ ਜੀ, ਹੁਣ ਤੁਸੀਂ ਜ- ਜਦੋਂ ਮੈਂ ਆਪਣਾ ਆਉਣ ਡਿਆ ਸਾਂ, ਸਟੇਜ ਵੱਲੋਂ ਆਉਣ ਡਿਆ ਹਾਂ, ਤਾਂ ਮੈਂ ਛੋਟਾ ਥੋੜ੍ਹੀ ਅੱਗ ਤੰਬੂ ਦੇ ਉੱਤੇ ਬਲਦੀ ਵੇਖੀ ਆ। ਮੈਂ ਉੱਥੋਂ ਹੀ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਅੱਗ ਲੱਗ ਗਈ ਆ। ਹਵਾ ਬਹੁਤ ਤੇਜ਼ ਸੀ। ਮੇਰੇ ਲਾਗੇ ਆਉਂਦਿਆਂ ਉਹਨਾਂ ਜਦੋਂ ਅੰਦਰੋਂ ਭਾਊ ਨਿਕਲ ਆਏ ਇੱਧਰੋਂ ਤੰਬੂ 'ਚੋਂ। ਸਾਡੇ ਬਾਹਰ ਨਿਕਲਦਿਆਂ ਨਿਕਲਦਿਆਂ ਬਹੁਤ ਆਪਣਾ ਹਵਾ ਨੇ ਜ਼ੋਰ ਦੀ ਬੁੱਲਾ ਮਾਰਿਆ, ਜਿਹੜੀ ਅੱਗ ਤੰਬੂਆਂ ਤੱਕ ਚਲੀ ਗਈ। ਸਾਡਾ ਹੁਣ ਇੱਕ ਇਨਵੇਟਰ ਸੀ ਵਿੱਚ, ਪੱਖਾ ਸੀ ਅਤੇ ਬਿਸਤਰੇ ਸੀ, ਦਸ ਬਾਰਾਂ ਕ ਕੰਬਲ ਸੀ ਅਤੇ ਮੇਰੇ ਚਾਰ ਕੱਪੜਿਆਂ ਦੇ ਸੂਟ ਸੀ, ਵਿੱਚ ਬਵੰਜਾ ਸੌ ਰੁਪਈਆ, ਇੱਕ ਮੋਬਾਇਲ ਸੀ ਛੋਟਾ, ਅਤੇ
ਉਹ ਆ ਕੇ ਪੁੱਛ ਕੇ ਦਿਖਾ ਕੇ ਉਹ ਉਹਨੂੰ ਪੁੱਛੋ, ਆਪੇ ਦੱਸੂ ਤੈਨੂੰ, ਹੁਣ ਮੈਂ ਦੱਸਾਂ।
ਹੂੰ
ਇੰਨਾ ਸਾਡਾ ਨੁਕਸਾਨ ਹੋ ਗਿਆ। ਟਰੈਕਟਰ ਟਰਾਲੀ ਸਾਹਮਣੇ ਖੜ੍ਹਾ ਹੈ, ਤੁਸੀਂ ਦੇਖ ਸਕਦੇ ਸਾਰਾ ਕੁਛ।
ਕਿਹੜੀ ਕੰਪਨੀ ਦਾ ਟਰੈਕਟਰ ਹੈ?
ਇਹ ਜੀ ਸੋਨਾਲੀਕਾ ਜੀ, ਸੋਨਾਲੀਕਾ।
ਹੂੰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਹੁਣ ਜੀ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਆ ਛੇਤੀ ਤੋਂ ਛੇਤੀ ਮਸਲੇ ਹੱਲ ਕਰੇ, ਆਹ ਜਿਹੜੇ ਨੁਕਸਾਨ ਹੁੰਦੇ ਆ ਕਿਸਾਨਾਂ ਦੇ ਨਾ ਹੱਲ ਹੋਣ।
ਇਹ ਵੀ ਉਹਨਾਂ ਦੀ ਪੈਣਾ ਚਾਹੀਦਾ ਜੀ।
ਇਹਨਾਂ ਦੀ ਜ਼ਿੰਮੇਵਾਰੀ ਸ- ਇਹ ਸਾਰੀ ਸਰਕਾਰ ਦੀ ਆ। ਸਰਕਾਰ ਨੂੰ ਚਾਹੀਦਾ ਜ- ਜਿਹੜਾ ਆਪਣੇ ਸਰਕਾਰ ਜੇ ਚਾਹਵੇ ਤੇ ਆਹ ਜਿਹੜਾ ਨੁਕਸਾਨ ਸਰਕਾਰ ਦੀ ਵਜ੍ਹਾ ਨਾਲ ਹੋਇਆ।
ਹਾਂ, ਵਜ੍ਹਾ ਨਾਲ ਹੋਇਆ ਇਹ ਨਹੀਂ ਕੋਈ।
ਸਰਕਾਰ ਜੇ ਚਾਹੁੰਦੀ ਸਾਡੇ ਮਸਲੇ ਹੱਲ ਕਰੇ, ਅਸੀਂ ਘਰਾਂ ਨੂੰ ਜਾਈਏ, ਸਰਕਾਰ ਵੀ ਸੌਖੀ, ਅਸੀਂ ਵੀ ਸੌਖੇ। ਅਤੇ ਇਹ ਜਿਹੜਾ ਕੋ ਸਾਰਾ ਕੁਛ ਸਰਕਾਰ ਦੇ ਪੇਟੇ ਪੈਣਾ ਚਾਹੀਦਾ। ਜੋ ਵੀ ਨੁਕਸਾਨ ਹੋਇਆ ਇਹ ਸਰਕਾਰ ਜ਼ਿੰਮੇਵਾਰ ਹੈ ਇਹਨਾਂ ਦੀ। ਸਰਕਾਰ ਸ- ਸਾਨੂੰ ਇਹਦਾ ਜੋ ਬਣਦਾ ਮੁਆਵਜ਼ਾ ਵਾ ਇਹ ਸਾਨੂੰ ਮਿਲਣਾ ਚਾਹੀਦਾ ਜੀ।
ਹੁਣ ਦੇਖੋ, ਅਸੀਂ ਲਗਾਤਾਰ ਹੀ ਪ੍ਰਸ਼ਾਸਨ ਦੇ ਨਾਲ ਡੇਢ ਮਹੀਨਾ ਹੋ ਗਿਆ ਸਾਨੂੰ ਇਹ ਗੱਲ ਰੱਖਦਿਆਂ ਨੂੰ ਵੀ ਇੱਥੇ ਮੋਰਚੇ ਦੇ ਉੱਤੇ ਜਿਹੜੇ ਬੰਦੇ ਹੁਣ ਟ੍ਰੇਨਡ ਨਹੀਂ ਗੇ, ਸਾਡੇ ਆਮ ਕਿਸਾਨ ਆਏ ਆ, ਉਹਨਾਂ ਨੂੰ ਸਮੱਸਿਆ ਆਉਣੀ ਆ ਪਾਣੀ ਦੀ ਵੀ, ਬਿਜਲੀ ਦੀ ਵੀ ਆਉਣੀ ਆ, ਵੀ ਪ੍ਰਸ਼ਾਸਨ ਇੱਥੇ ਪ੍ਰਬੰਧ ਕਰੇ ਬਿਜਲੀ ਦਾ ਵੀ, ਪਾਣੀ ਦਾ। ਪਰ ਪ੍ਰਸ਼ਾਸਨ ਨੇ ਸਾਡੀ ਇੱਕ ਨਹੀਂ ਸੁਣੀ ਗੀ। ਅੱਜ ਸੌ ਜੋੜ ਲੱਗੇ ਸੀ ਕਿਤੇ, ਪ੍ਰਸ਼ਾਸਨ ਲਾਇਆ ਗਿਆ ਸੀ, ਉੱਥੋਂ ਅੱਗ ਲੱਗੀ ਆ, ਜਿਹਦੇ ਤੋਂ ਅੱਗ ਚੱਲ ਕੇ ਬਾਅਦ ਵਿੱਚ ਸਾਡੀਆਂ ਚਾਵਾਂ ਪਿੰਡਾਂ ਦੇ ਜਿਹੜੇ ਸੀਗੇ ਭਾਰਤੀ ਕਿਸਾਨ ਕ੍ਰਾਂਤੀਕਾਰੀ ਦੇ ਝੁੱਗੀਆਂ, ਉਹ ਸੜ ਗਈਆਂ। ਨਾਲ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇੱਕ ਟੈਂਟ ਸੀ ਵੱਡਾ, ਉਹ ਸੜ ਗਿਆ। ਕਿਸਾਨ ਯੂਨੀਅਨ ਭਟੇੜੀ ਦਾ ਇੱਕ ਟੈਂਟ ਸੀ, ਉਹ ਸੜ ਗਿਆ। ਇੱਕ ਸਾਡਾ ਟਰਾਲਾ ਸੀਗਾ ਉੱਥੇ ਖੜਾ, ਉਹ ਸੜ ਗਿਆ। ਆਹ ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਆ, ਇਹ ਨਾ ਕਿਸ ਦੋ ਕਿਸ਼ਤਾਂ ਤਰੀਆਂ, ਜਮਾਂ ਨਵਾਂ ਟਰੈਕਟਰ ਆ ਇਹ, ਇਹ ਸੜ ਗਿਆ।
ਤੁਸੀਂ ਦੇਖ ਸਕਦੇ ਹੋ ਜੀ।
ਬਾਕੀ ਜਿਹੜਾ ਬਚਾਅ ਵੀ ਹੋਇਆ ਵਾ, ਉਹ ਬੜੇ ਜ਼ੋਰ ਨਾਲ ਤਕੜੇ ਹੋ ਕੇ ਲੋਕਾਂ ਨੇ ਬਚਾਇਆ। ਇੱਕ ਨਾਲ ਟਰਾਲਾ ਖੜਾ, ਉਹਨੂੰ ਵੀ ਸੇਕ ਲੱਗ ਗਿਆ, ਉਹਦੀ ਤਰਪਾਲ ਸੜ ਗਈ, ਪਰ ਫਿਰ ਵੀ ਜਨਤਾ ਵੱਡੀ ਗਿਣਤੀ 'ਚ ਸੀਗੀ ਇੱਥੇ ਤੇ ਇਹਦੇ ਬਚਾਅ ਕਰ ਲਿਆ। ਸੋ ਇਹ ਅੱਜ ਦਾ ਜਿਹੜਾ ਅਸੀਂ ਜ਼ਿੰਮੇਵਾਰ ਜਿਹੜਾ ਅਸੀਂ ਉਹ ਪ੍ਰਸ਼ਾਸਨ ਨੂੰ ਸਮਝਦੇ ਹਾਂ, ਕਿਉਂਕਿ ਪ੍ਰਸ਼ਾਸਨ ਸ਼ਾਇਦ ਇਸ ਗੱਲ ਦੀ ਉਡੀਕ ਕਰ ਰਿਹਾ ਸੀ ਵੀ ਕੋਈ ਕੋਈ ਅੱਗ ਲੱਗੇ, ਕੋਈ ਨੁਕਸਾਨ ਹੋਵੇ ਤੇ ਫਿਰ ਪ੍ਰਬੰਧ ਕਰੀਏ, ਕਿਉਂਕਿ ਸਾਰੇ ਆਗੂ ਕਈ ਮੀਟਿੰਗਾਂ ਲੈ ਚੁੱਕੇ ਆ ਪ੍ਰਸ਼ਾਸਨ ਨਾਲ ਤੇ ਬਾਰ-ਬਾਰ ਕਹਿ ਚੁੱਕੇ ਆ ਵੀ ਇੱਥੇ ਪ੍ਰਬੰਧ ਕਰੋ। ਇਹ ਜਿਹੜੀ ਧਰਨਾਕਾਰੀਆਂ ਨਾਲ ਨਫ਼ਰਤ ਆ ਲੋਕ ਇਹਨਾਂ ਕੁਰਸੀ ਤੇ ਬੈਠੇ ਲੋਕਾਂ ਦੀ, ਇਹ ਅੱਜ ਅੱਗ ਨਹੀਂ ਲੱਗੀ, ਉਸ ਨਫ਼ਰਤ ਦਾ ਪ੍ਰਗਟਾਵਾ ਹੋਇਆ ਵਾ। ਜਿਹੜਾ ਇੱਥੇ ਕਿਸਾਨਾਂ ਨਾਲ ਨਫ਼ਰਤ ਆ, ਜਿਹੜੇ ਧਰਨੇ ਤੇ ਬੈਠੇ, ਜਿਹੜੇ ਇਹਦੀਆਂ ਮੰਗਾਂ ਵਾਸਤੇ ਬੈਠੇ, ਇਹ ਉਹਨਾਂ ਦੀ ਜਿਹੜੀ ਰਾਜ ਸੱਤਾ ਦਾ ਸੁੱਖ ਮਾਣ ਰਹੇ ਲੋਕ ਆ, ਉਹਨਾਂ ਦੀ ਨਫ਼ਰਤ ਦਾ ਪ੍ਰਗਟਾਵਾ ਅੱਜ। ਨਹੀਂ ਤਾਂ ਕੋਈ ਵੱਡਾ ਕੰਮ ਨਹੀਂ ਸੀਗਾ। ਇੱਥੇ ਕੇਬਲਾਂ ਪਾਈਆਂ ਜਾ ਸਕਦੀਆਂ ਸੀ, ਕਿਹੜੀ ਗੱਲ ਦੀ ਘਾਟ ਆ? ਜੇ ਮੋਟੀਆਂ ਤਾਰਾਂ ਪਾਈਆਂ ਹੁੰਦੀਆਂ, ਕੇਬਲਾਂ ਪਾਈਆਂ ਹੁੰਦੀਆਂ ਤੇ ਟ੍ਰੇਨਡ ਬੰਦਿਆਂ ਤੋਂ ਜੋੜ ਲਵਾਏ ਹੁੰਦੇ, ਕਿੱਥੇ ਘਟਨਾ ਹੋਣੀ ਸੀਗੀ?
ਸਰ ਜੀ, ਫਾਇਰ ਬ੍ਰਿਗੇਡ ਆਈ ਸੀ ਮੌਕੇ 'ਤੇ?
ਦੇਖੋ, ਫਾਇਰ ਬ੍ਰਿਗੇਡ ਇੱਥੇ ਦੋ ਖੜੀਆਂ, ਇੱਕ ਇੱਧਰ ਖੜੀ ਸੀ, ਇੱਕ ਉੱਥੇ ਖੜੀ। ਜਿਹੜੀ ਪੰਦਰਾਂ ਕਰਮਾਂ ਤੇ ਖੜੀ ਸੀਗੀ, ਉਹ ਮੌਕੇ ਤੇ ਸਟਾਰਟ ਨਹੀਂ ਹੋਈ, ਉਹ ਸਟਾਰਟ ਹੋਈ ਲੇਟ ਜਾ ਕੇ, ਜਦੋਂ ਤੱਕ ਸਾਡੇ ਟਰੈਕਟਰ ਦੇ ਤੱਕ ਆ ਪਹੁੰਚ ਚੁੱਕੀ ਸੀਗੀ। ਸੋ ਇਹ ਫਾਇਰ ਬ੍ਰਿਗੇਡ ਦਾ ਹੋਣਾ ਠੀਕ ਹੈ, ਚੰਗੀ ਗੱਲ ਖੜੀ ਸੀ, ਪਰ ਹੁਣ ਰੋਜ਼ ਸਟਾਰਟ ਤਾਂ ਕਰ ਲਿਆ ਕਰੋ, ਘੱਟੋ ਘੱਟ ਮੌਕੇ ਤੇ ਸਾਡੇ ਕੰਮ ਤਾਂ ਆ ਜੇ। ਫਿਰ ਜਦੋਂ ਸਾਡੇ ਬੰਦਿਆਂ ਨੇ ਆਪ ਕਾਬੂ ਪਾ ਲਿਆ, ਉਦੋਂ ਜਾ ਕੇ ਫਾਇਰ ਬ੍ਰਿਗੇਡ ਆ ਚੱਲੀ ਆ।
ਸਰ ਜੀ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਵੀ ਸਰਕਾਰ ਨੂੰ ਸਿੱਧਾ ਦੇਖੋ, ਅਸੀਂ ਜਿਹੜਾ ਉਹ ਡਰਾਮਾ ਕਰਦੇ ਆ ਵੀ ਕਿਸਾਨ ਪੱਖੀ ਆ, ਅਸੀਂ ਤਾਂ ਕਿਸਾਨਾਂ ਦੇ ਹੱਕ 'ਚ ਖੜੇ ਆ। ਸਾਡਾ ਸਿੱਧਾ ਵਾ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਕੋਈ ਹੱਕ 'ਚ ਨਹੀਂ ਖੜੇਗੇ। ਸਾਨੂੰ ਡੇਢ ਦੋ ਮਹੀਨੇ ਹੋ ਗਏ ਆ ਇਹ ਗੱਲਾਂ ਕਹਿੰਦਿਆਂ ਨੂੰ, ਮੰਗ ਰੱਖਦਿਆਂ ਨੂੰ ਵੀ ਬਿਜਲੀ ਦਾ ਪ੍ਰਬੰਧ ਕਰਕੇ ਦਿਓ, ਪਾਣੀ ਦਾ ਪ੍ਰਬੰਧ ਕਰਕੇ ਦਿਓ, ਕੋਈ ਪ੍ਰਬੰਧ ਨਹੀਂ। ਜਿੰਨੇ ਵੀ ਪ੍ਰਬੰਧ ਕੀਤੇ ਹੋਏ ਆ ਸਾਡੇ ਬੰਦਿਆਂ ਨੇ ਸਾਰਿਆਂ ਨੇ ਆਪ ਕੀਤੇ ਹੋਏ ਆ।
Incoming call from Gurpreet Demon T V Press.
ਪਾਣੀ ਦੇ ਪ੍ਰਬੰਧ ਵੀ ਆਪ ਕਰਦੇ ਆ। ਆ ਹੁਣ ਤੁਹਾਡੇ ਸਾਹਮਣੇ ਟੈਂਕਰ ਭਰ ਕੇ ਲੈ ਕੇ ਆਏ ਆ। ਇਸੇ ਤਰ੍ਹਾਂ ਬਿਜਲੀ ਦੇ ਜੋੜ ਵੀ ਜਿਹੜੇ ਆ, ਉਹ ਅਸੀਂ ਆਪ ਲਾਏ ਹੋਏ ਆ।
ਪ੍ਰਧਾਨ ਜੀ, ਜੇ ਮਤਲਬ ਸਰਕਾਰ ਨਹੀਂ ਬਿਜਲੀ ਪਾਣੀ ਦਿੰਦੀ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਦੇਖੋ, ਅਗਲਾ ਐਕਸ਼ਨ ਸਾਡਾ ਸਾ ਵੈਸੇ ਤਾਂ ਸਾਰੀਆਂ ਜਥੇਬੰਦੀਆਂ ਨਾਲ ਵਿਚਾਰ ਕਰਕੇ ਆ, ਕਿਉਂਕਿ ਇਹ ਸਾਂਝਾ ਮੋਰਚਾ, ਇੱਥੇ ਇਕੱਲਾ ਕੋਈ ਮੈਂ ਬੋਲਦੇ ਆ, ਰਮਕੇ ਜੀ ਬੋਲਦੇ ਨੇ, ਮਲਕੀਤ ਜੀ ਬੋਲਦੇ, ਭਰੀੜੀ ਸਾਹਿਬ ਬੋਲਦੇ, ਇਹ ਠੀਕ ਨਹੀਂ।